We're <laughs> ਰੋਲ ਬਾਬਾ ਜੀ ਸਲਾਨਾ ਜੋੜ ਮੇਲਾ ਕਿੰਨਾ ਮੇਲਾ ਇਹੀ ਗੇੜਾ ਚੰਗਾ ਸਭ ਤੋਂ ਪਹਿਲਾ ਮੈਂ ਸਾਰੀ ਸੰਗਤ ਨੂੰ ਇੱਥੇ ਆਈ ਜਿਹੜੀ ਬਾਬਾ ਜੀ ਦੀ ਸੰਗਤ ਦੇਸ਼ਾਂ ਦੇਸ਼ਾਂ ਤੋਂ ਦੂਰੋਂ ਨੇੜੇ ਜਿੰਨੀ ਵੀ ਸੰਗਤ ਆਈ ਹੈ ਮੈਂ ਮੇਲੇ ਦੀਆਂ ਲੱਖ ਲੱਖ ਫਤਾਈਆਂ ਦਿੰਦਾ ਸਭ ਨੂੰ ਪਰਮਾਤਮਾ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਸਭ ਦੀਆਂ ਇੱਛਾਵਾਂ ਪੂਰੀਆਂ ਕਰੇ ਇਹ ਜਿਹੜਾ ਮੇਲਾ ਹੈ 25ਵਾਂ ਸਾਲਾਨਾ ਮੇਲਾ ਅਸੀਂ ਜੋੜ ਮੇਲਾ ਮਨਾ ਰਹੇ ਹਾਂ 25 ਸਾਲ ਤੋਂ ਇਸ ਦਰਬਾਰ ਤੇ ਹਰ ਸਾਲ ਦੋ ਮੇਲੇ ਹੁੰਦੇ ਆਂ ਐ ਸਾਲ ਇਹ ਜਿਹੜਾ 25ਵਾਂ ਮੇਲਾ ਹੈ ਉਹ ਅੱਜ 19 ਤਰੀਕ ਨੂੰ ਮਨਾਇਆ ਜਾ ਰਿਹਾ ਤੇ ਕਿਹੜੇ ਕਿਹੜੇ ਸਿੰਗਰ ਆ ਰਹੇ ਵੀ ਸਿੰਗਰ ਇੱਥੇ ਬਹੁਤ ਹੁੰਦੇ ਨੇ ਜੇ ਆਪਾਂ ਨਾਮ ਲੈਣ ਚਾਹੀਏ ਤਾਂ ਬਹੁਤ ਸਮਾਂ ਲੱਗੇਗਾ ਪਰ ਜਿਹੜੇ ਮੇਨ ਮੈਂ ਸਾਡੇ ਸਿੰਗਰ ਹੈਗੇ ਆ ਉਹ ਮੁਸਕਾਨ ਚੋਪੜਾ ਹੈ ਤੁਰਕੀਰਤ ਰਾਏ ਹੈ ਔਰ ਪਵਨ ਹੰਸ ਅਨਵਰ ਪਾਲੀ ਹੈ ਜੋਂ ਸਕੰਦਰ ਹੈ ਤੇ ਇੱਕ ਮੁੰਡਾ ਸਿੱਧੂ ਹੈ ਬਹੁਤ ਵਧੀਆ ਗਾਉਂਦਾ ਹੈ ਔਰ ਹੋਰ ਵੀ ਕਈ ਜਿਹੜੇ ਕਲਾਕਾਰ ਪਾਲੀ ਬੇਤਵਾਲੀ ਹੈ ਸਾਰੇ ਕਲਾਕਾਰ ਜਿਹੜੇ ਇੱਥੇ ਹਾਜ਼ਰੀ ਹੈ ਤੇ ਜਿਹੜੀ ਕਮੇਟੀ ਵੱਲੋਂ ਆਈ ਸੰਗਤ ਲਈ ਕੀ ਕੁਝ ਅਰੇਂਜਮੈਂਟ ਕੀਤੀ ਆ ਆਈ ਸੰਗਤ ਵਾਸਤੇ ਸਿਵਾਰ ਵਿਸ਼ਿਆ ਹੋਏਗਾ ਪੂਰੀ ਤਰੀਕੇ ਨਾਲ ਸਾਡੇ ਇੰਤਜ਼ਾਮ ਹੁੰਦੇ ਆ ਚਾਹੇ ਉਹ ਕੋਕਾ ਕੋਲਾ ਦਾ ਲੰਗਰ ਹੋਵੇ ਜੂਸ ਦਾ ਲੰਗਰ ਹੋਵੇ ਫੂਡ ਚਾਟ ਹੋਵੇ ਸਾਰੇ ਲੰਗਰ ਚੱਲ ਰਹੇ ਆ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਆ ਈਲੀਬੀਆਂ ਦੇ ਲੰਗਰ ਚੱਲ ਰਹੇ ਆ ਹਰ ਤਰ੍ਹਾਂ ਦਾ ਸੰਗਤ ਦਾ ਇੰਤਜ਼ਾਮ ਹੈ ਕਿ ਸੰਗਤ ਕਿਸੇ ਦਿੱਕਤ ਕਿਸੇ ਵੀ ਤਰ੍ਹਾਂ ਦੀ ਇਹ ਦਿੱਕਤ ਨਾ ਆਵੇ ਔਰ ਪਿਆਰ ਨਾਲ ਸਾਰੇ ਲੰਗਰ ਚੱਲ ਸਕਾ ਪਿਆਰ ਨਾਲ ਸਾਰੇ ਮੇਲਾ ਦੇ ਤੁਸੀਂ ਇੱਕ ਤਿਸਾਨ ਲੀਡਰ ਦਾ ਵੀ ਰੋਲ ਨਿਭਾ ਰਹੇ ਹੋ ਤੇ ਕਿਸਮਾ ਸਿੱਖ ਜਾ ਵੀ ਤੇ ਤੁਹਾਡੇ ਇੱਥੇ ਮੈਨੇਜਮੈਂਟ ਵਾਲੋ ਅਵਾਰਾ ਜਾਨਵਰਾਂ ਨੂੰ ਜੋ ਛੱਡੇ ਜਾਂਦੇ ਲੋਕਾਂ ਨੂੰ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਅਸੀਂ ਜਿਹੜੇ ਅਵਾਰਾ ਜਾਨਵਰ ਆ ਕੋਈ ਵੀ ਸਾਡਾ ਟਰਸਟ ਹੈ ਇੱਥੇ ਖਵਾਜ਼ਾ ਕਰੀਮ ਨਵਾਜ਼ ਸੋਸ਼ਲ ਵੈਲਫੇਅਰ ਟਰਸਟ ਸਾਡਾ ਪਹਿਲਾ ਟਰੱਸਟ ਇਹ ਹੈ ਕਿ ਅਸੀਂ ਕਿਸੇ ਕੋਲੋਂ ਕੋਈ ਨਾ ਗਵਰਨਮੈਂਟ ਤੋਂ ਨਾ ਹੋਰ ਕਿਸੇ ਤੋਂ ਕੋਈ ਗ੍ਰਾਂਟ ਨਹੀਂ ਲੈਂਦੇ ਅਸੀਂ ਜਿਹੜੇ ਟਰਸਟੀ ਹੈ ਜਿਹੜੇ ਸਾਡੇ ਨਾਲ ਮੈਂਬਰ ਨੇ ਇੱਥੇ ਦਰਬਾਰ ਦੇ ਅਸੀਂ ਹੀ ਮਿਲ ਕੇ ਜਿਹੜੀ ਉਹ ਸੇਵਾ ਕਰਦੇ ਹਾਂ ਕੋਈ ਵੀ ਨਿੱਜੀਵਾਂ ਜਾਨਵਰ ਹੋਵੇ ਕੋਈ ਗਾਂ ਕੁੱਤਾ ਘੋੜਾ ਕੋਈ ਗਾਂ ਕੋਈ ਕਬੂਤਰ ਕੋਈ ਕਿਸੇ ਤਰ੍ਹਾਂ ਦਾ ਵੀ ਪਸ਼ੂ ਪੰਛੀ ਕੋਈ ਫਟੜ ਹੋਇਆ ਕੋਈ ਕਿੜੇ ਪਏ ਹੋਇਆ ਕੋਈ ਐਕਸੀਡੈਂਟ ਹੋ ਗਿਆ ਕੋਈ ਬਿਮਾਰ ਹੈ ਜੀ ਉਹ ਲਿਆ ਕੇ ਇਥੇ ਉਹਦਾ ਇਲਾਜ ਕਰਦੇ ਆਂ ਔਰ ਉਹਨੂੰ ਫਿਰ ਵਧੀਆ ਕਾਰ ਅਡਾਪਟ ਕਰਾਇਆ ਦੇਖਿਆ ਜਾਂਦਾ ਜਦੋਂ ਜਾਨਵਰ ਨੂੰ ਯੂਜ਼ ਕਰਨ ਤੋਂ ਬਾਅਦ ਲੋਕ ਰੋਡਾਂ ਦੇ ਛੱਡ ਦਿੰਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਇੱਕੋ ਗੱਲ ਇਹ ਆ ਕਿ ਆਪਾਂ ਇਹ ਮਸਲਾ ਪਹਿਲਾਂ ਵੀ ਬਹੁਤ ਚੱਲਿਆ ਹੈ ਕਿ ਗਊ ਮਾਤਾ ਨੂੰ ਇੱਥਾ ਨਹੀਂ ਛੱਡਾਂ ਤੇ ਜਾਓ ਇਹ ਸਹੀ ਗੱਲ ਕਿਸੇ ਸ਼ਹਿਰੀ ਇਨਸਾਨ ਦੀ ਤੁਸੀਂ ਦੇਖਿਆ ਕਿ ਸ਼ਹਿਰ 'ਚ ਕੋਈ ਗਊ ਰੱਖੀ ਹੋਈ ਹੈ ਤੇ ਨਾ ਉੱਥੇ ਰੱਖ ਸਕਦੇ ਆਪਾਂ ਸ਼ਹਿਰ 'ਚ ਤੇ ਆਪਣਾ ਪਿੰਡਾਂ ਵਾਲਿਆਂ ਦਾ ਹੀ ਇਹ ਕਲਚਰ ਹੈ ਕਿ ਆਪਾਂ ਜਾਨਵਰ ਰੱਖਦੇ ਆ ਪਸ਼ੂ ਰੱਖਦੇ ਆ ਬੱਝਾ ਰੱਖਦੇ ਆ ਗਾਵਾਂ ਰੱਖਦੇ ਆ ਮੈਂ ਬੇਨਤੀ ਕਰੂੰਗਾ ਖਾਸ ਕਰਕੇ ਸਾਡੇ ਜੀਵਨ ਦਾ ਪਰਵਾਂ ਮੈਂ ਵੀ ਇੱਕ ਜੀਵਨ ਦਾ ਕਿਸਾਨ ਹਾਂ ਔਰ ਕਿਸਾਨ ਨੇਤਾ ਵੀ ਹਾਂ ਮੈਂ ਬੇਨਤੀ ਕਰੂੰਗਾ ਕਿ ਜਿਸ ਗਊ ਦਾ ਜਾਂ ਮਾਤਰਾ ਸੀ ਦੁੱਧ ਪੀਤਾ ਜਿਹਨੇ ਸਾਨੂੰ ਇੰਨੀ ਦੇਰ ਦੁੱਧ ਦਿੱਤਾ ਉਹਨੂੰ ਜਦੋਂ ਉਹ ਥੂੜੀ ਹੋ ਜਾਏ ਜਾਂ ਦੁੱਧ ਦੇਣੋਂ ਹਟ ਜਾਵੇ ਉਹਨੂੰ ਘਰੋਂ ਨਾ ਕੱਢੋ ਉਹਨੂੰ ਥੋੜਾ ਬਹੁਤ ਘਰੇ ਹੀ ਪਾਓ ਕਿਉਂਕਿ ਜਾਨਵਰ ਦੀ ਜਿਹੜੀ ਬਾਸੀਸ ਹੈ ਉਹ ਬਹੁਤ ਵੱਡੀ ਆਪਾਂ ਉਹ ਬਾਸੀਸਾ ਨਾ ਲਈਏ ਅਸੀਸਾ ਲਈਏ ਔਰ ਜਿਹੜੇ ਜਿਹੜੇ ਵੀ ਮੈਂ ਵੇਖੇ ਆ ਗਊ ਮਾਤਾ ਦੀ ਸੇਵਾ ਕਰਦੇ ਉਹ ਤਰੇ ਵੇਖੇ ਆ ਮੈਂ ਤਰਦੇ ਆ ਉਹਨੂੰ ਕਿਉਂ ਕਿ ਗਊ ਮਾਤਾ ਦੇ ਵਿੱਚ 33 ਕਰੋੜ ਦੇ ਵੀ ਦੇਖਾ ਬਾਸ ਕਰਦਾ ਤੇ ਮੈਂ ਬੇਨਤੀ ਕਰੂੰਗਾ ਚਾਹੇ ਕੋਈ ਵੀ ਪਸ਼ੂ ਪੰਛੀ ਤੁਸੀਂ ਉਹਦੇ ਬਾਰੇ ਧਿਆਨ ਰੱਖੋ ਕਿਉਂਕਿ ਇਹ ਸੰਸਾਰ ਜਿਹੜਾ ਸਾਰਿਆਂ ਦਾ ਆਪਾਂ ਇਕੱਲੇ ਇਨਸਾਨਾਂ ਦਾ ਨਹੀਂ ਇਹ ਉਨਾ ਹੀ ਪਸ਼ੂ ਪੰਛੀਆਂ ਦਾ ਉਨਾ ਹੀ ਜੀਵ ਜੰਤੂ ਜਿਹੜੇ ਸਾਡੇ ਹੈਗੇ ਉਹਨਾਂ ਦਾ ਸਾਨੂੰ ਸਾਰਿਆਂ ਨੂੰ ਇਹ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਵੀ ਏਦਾਂ ਦਾ ਜਾਨਵਰ ਸਾਨੂੰ ਮਿਲੇ ਆਪਾਂ ਸੇਵਨ ਨਹੀਂ ਕਰ ਸਕਦੇ ਤੁਸੀਂ ਸਾਡੇ ਕੋ ਇੱਥੇ ਲੈ ਆਓ ਅਸੀਂ ਉਹਦੀ ਸੇਵਾ ਕਰਾਂ ਪੰਜਾਬ ਦੀ ਜਵਾਨੀ ਨੂੰ ਲੈ ਕੇ ਕਹਿਣਾ ਚਾਹੁੰਦੇ ਕਿ ਕੁਝ ਸਾਰੇ ਬੱਚੇ ਬਾਹਰ ਜਾ ਰਹੇ ਕੁਝ ਨਸ਼ੇ ਨੂੰ ਖਾ ਰਹੇ ਨੇ ਦੇਖੋ ਇਹ ਗੱਲ ਜਿਹੜੀ ਹੈਗੀ ਹੈ ਬਹੁਤ ਮਾੜੀ ਹੈ ਪੰਜਾਬ ਦੇ ਲਈ ਮੈਂ ਇੱਥੇ ਦਰਬਾਰ ਤੇ ਬਹੁਤ ਆਉਂਦੇ ਮੇਰੇ ਕੋਲੇ ਕਿ ਜੀ ਮੈਂ ਬਾਹਰ ਜਾਣਾ ਚਾਹੁੰਨਾ ਮੇਰੀ ਅਰਦਾਸ ਕਰ ਦੋ ਔਰ ਮੈਂ ਸਪਸ਼ਟ ਲਫ਼ਜ਼ਾਂ ਤੁਹਾਨੂੰ ਦੱਸ ਦੇਣਾ ਚਾਹੁੰਨਾ ਕਿ ਮੈਂ ਕਦੇ ਵੀ ਕਿਸੇ ਦੀ ਅਰਦਾਸ ਨਹੀਂ ਕੀਤੀ ਜਾ ਕੇ ਕਿ ਬਾਹਰ ਜਾ ਦੇ ਚਲੇ ਜਾਵੇ ਕਿਉਂ ਕਿ ਮੈਂ ਦਿਲੋਂ ਚਾਹੁੰਨਾ ਕਿ ਸਾਡੇ ਬੱਚੇ ਇੱਥੇ ਆਈ ਪੀਐਸ ਇੱਥੇ ਆਈਏ ਐਸ ਇੱਥੇ ਪਟਵਾਰੀ ਇੱਥੇ ਕੰਮੂ ਇੱਥੇ ਤਹਿਸੀਲਦਾਰ ਇੱਥੇ ਡਾਕਟਰ ਇੱਥੇ ਜ਼ਰੂਰਤ ਆ ਉਹਨਾਂ ਦੀ ਬਾਹਰ ਜਾ ਕੇ ਤੁਸੀਂ ਉਹਨਾਂ ਦੇ ਗੋਰਿਆਂ ਦੇ ਥੱਲੇ ਲੰਗਦੇ ਹੋ ਜਿੰਨਾ ਗੋਰਿਆਂ ਨੂੰ ਕੱਟਣ ਦੀ ਖਾਤਰ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਰੋਲ ਹੈ ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦਾ ਹੈ ਉਹ ਗੋਰਿਆਂ ਨੂੰ ਇੰਡੀਆ ਚੋਂ ਕੱਢਣ ਦੇ ਲਈ ਅੱਜ ਫੇਰ ਅਸੀਂ ਉਸੇ ਗੋਰਿਆਂ ਦੇ ਥੱਲੇ ਜਾ ਕੇ ਲੱਗਦੇ ਆ ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹ ਬੇਨਤੀ ਕਰਦਾ ਕਿ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕੰਮ ਕਰੀਏ ਬਹੁਤ ਕੁਝ ਆਪਣੇ ਪੰਜਾਬ ਦੇ ਵਿੱਚ ਜੇ ਪੰਜਾਬ ਚ ਆ ਕੇ ਪ੍ਰਵਾਸੀ ਯੂਪੀ ਤੋਂ ਬਿਹਾਰ ਤੋਂ ਰੋਟੀ ਕਮਾ ਸਕਦੇ ਆ ਤਾਂ ਅਸੀਂ ਕਿਉਂ ਨਹੀਂ ਕਮਾ ਸਕਦੇ ਇਸ ਕਰਕੇ ਮੈਂ ਬੇਨਤੀ ਕਰੂੰਗਾ ਇਸ ਗੱਲ ਤੇ ਕਿ ਉਹ ਪੰਜਾਬ ਨੂੰ ਛੱਡ ਕੇ ਨਾ ਜਾ ਔਰ ਮੈਂ ਇਹ ਵੀ ਕਹਿਣਾ ਕਿ ਸਾਡੇ ਪੰਜਾਬ ਦੇ ਜਿਹੜੇ ਮਹਾਪੁਰਸ਼ ਨੇ ਸਾਧੂ ਸੰਤ ਨੇ ਉਹਨਾਂ ਦਾ ਵੀ ਇਹ ਬਹੁਤ ਵੱਡਾ ਰੋਲ ਹੈ ਜਿਉਂ ਅੱਗੇ ਆ ਕੇ ਸੰਗਤ ਨੂੰ ਸਮਝਾਉਣੇ ਗੱਲ ਜਿੱਦਾਂ ਅਸੀਂ ਇੱਥੇ ਆਏ ਨੂੰ ਜਿਹੜਾ ਕੋਈ ਸਾਡੇ ਕੋ ਆਉਂਦਾ ਕਿ ਅਰਦਾਸ ਕਰਦੇ ਹੋ ਬਾਹਰ ਜਾਣ ਦੇ ਉਹਨੂੰ ਸਮਝਾਉਣੇ ਆ ਕਿ ਬੱਚਾ ਜੇ ਤੂੰ 20-25 ਲੱਖ ਲਾ ਕੇ ਬਾਹਰ ਜਾਣਾ ਇੱਥੇ 20-25 ਲੱਖ ਲਾ ਕੇ ਵਧੀਆ ਕਮਾਈ ਕਰ ਸਕਦਾ ਔਰ ਆਪਣੇ ਪੰਜਾਬ ਲਈ ਸੇਵਾ ਕਰ ਸਕਦਾ ਤੈਨੂੰ ਪੰਜਾਬ ਦੀ ਲੋੜ ਹੈ ਜੇ ਇਹ ਕੰਮ ਬੰਦ ਨਾ ਹੋਇਆ ਤਾਂ ਆਉਣ ਵਾਲੇ ਥੋੜੇ ਸਾਲਾਂ 'ਚ 2-3 ਸਾਲਾਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚ ਕੋਈ ਨੌਜਵਾਨ ਨਹੀਂ ਲੱਭੇਗਾ ਜਿਹੜੇ ਨੌਜਵਾਨ ਇੱਥੇ ਹੈਗੇ ਉਹ ਨਸ਼ੇ ਆਲੇ ਨੇ ਉਹ ਵਿਚਾਰੇ ਨਸ਼ੇ ਨੇ ਪੜਤੇ ਚਿੱਟਿਆਂ ਨੇ ਪੱਟਦੇ, ਔਕੀਆਂ ਨੇ ਪੱਟਦੇ, ਸ਼ਰਾਬਾਂ ਨੇ ਪੱਟਦੇ ਜਿਹੜੇ ਨੌਜਵਾਨ ਸਾਡੇ ਦੇਸ਼ ਦੇ ਲਈ ਸਾਡੇ ਪੰਜਾਬ ਲਈ ਕੁਝ ਕਰ ਸਕਦੇ ਆ ਉਹ ਨੌਜਵਾਨ ਬਾਹਰ ਜਾ ਰਹੇ ਆ। ਸੋ ਮੇਰੀ ਬੇਨਤੀ ਹੈ ਕਿ ਬਾਹਰ ਜਾਣ ਨਾਲੋਂ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਈਏ। ਅਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਖੇਤੀ ਆਪਣੇ ਕਿੱਤੇ ਨੂੰ ਬਚਾਈਏ ਔਰ ਆਪਣੇ ਮਾਪਿਆਂ ਦੀ ਸੇਵਾ ਕਰੀਏ ਆਪਣੇ ਮਾਪਿਆਂ ਤੋਂ ਦੂਰ ਨਾ ਜਾਈਏ ਕਿਉਂਕਿ ਮਾਪੇ ਹੀ ਸਭ ਤੋਂ ਵੱਡਾ ਰੱਬ ਹੈ। ਜੇ ਤੁਹਾਡਾ ਮਾਪਿਓ ਨਹੀਂ ਖੁਸ਼ ਤਾਂ ਤੁਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ ਇਸ ਕਰਕੇ ਆਪਣੇ ਮਾਪਿਓ ਦੀ ਸੇਵਾ ਵਾਸਤੇ ਪੰਜਾਬ ਦੀ ਸੇਵਾ ਵਾਸਤੇ ਆਪਾਂ ਪੰਜਾਬ 'ਚ ਰਹੀਏ ਠੀਕ ਹੈ ਠੀਕ ਹੈ